ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ Sarwan Singh Pandher ਪੰਜਾਬ ਪਰਤ ਆਏ ਨੇ। ਪੰਜਾਬ ਦੇ ਵਿੱਚ ਉਹਨਾਂ ਦੀ ਡਿਊਟੀ ਹੁਣ ਜਿਹੜੀ ਜਥੇਬੰਦੀ ਵੱਲੋਂ ਲਗਾਈ ਗਈ ਹੈ ਕਿ ਜਿਹੜਾ ਅੰਦੋਲਨ ਹੈ ਇਸ ਨੂੰ ਅਗਲੇ ਦਿਨਾਂ ਦੇ ਵਿੱਚ ਹੋਰ ਤਿੱਖਾ ਕਰਨਾ ਹੈ। ਪੰਜਾਬ ਤੋਂ ਜਿਹੜੇ ਜਥੇ ਵੀ ਜਾਣੇ ਨੇ ਤੇ 26 ਤਰੀਕ ਨੂੰ ਜਿਹੜਾ Tractor March ਕੱਢਿਆ ਜਾਣਾ ਹੈ। ਤਾਂ Sarwan Singh Pandher ਸਾਡੇ ਨਾਲ ਨੇ, ਜਾਣਕਾਰੀ ਲੈ ਲੈਣੇ। ਸਭ ਤੋਂ ਪਹਿਲਾਂ ਜਿਹੜੀ ਅੱਜ ਮੀਟਿੰਗ ਚੱਲ ਰਹੀ ਹੈ, ਸਤਨਾਮ ਸਿੰਘ ਪੰਨੂ ਜਿਹੜੇ ਨੇ ਉਹ ਮੀਟਿੰਗ ਦੇ ਵਿੱਚ ਸ਼ਾਮਲ ਨੇ, ਤਾਂ ਪੰਧੇਰ ਸਾਹਿਬ ਦੇ ਕੋਲੋਂ ਸਾਰੀ ਜਾਣਕਾਰੀ ਲੈਣੀ। ਤਾਂ ਪੰਧੇਰ ਸਾਹਿਬ, ਅੱਜ ਦੀ ਜਿਹੜੀ ਮੀਟਿੰਗ ਚੱਲ ਰਹੀ ਹੈ 8ਵੇਂ ਦੌਰ ਦੀ, 8 ਤਰੀਕ ਨੂੰ ਅੱਜ ਆ, ਇਸ ਮੀਟਿੰਗ ਦੀ ਕੀ ਅਪਡੇਟ ਫਿਲਹਾਲ ਤੁਹਾਡੇ ਕੋਲ ਹੈ?
ਆ ਦੇਖੋ ਜੀ, ਜਿਹੜੀ ਮੀਟਿੰਗ ਚੱਲ ਰਹੀ ਆ ਉਹਦੇ ਵਿੱਚ ਕੋਈ ਬਹੁਤਾ ਕੁਝ ਹੈ ਨਹੀਂਗਾ ਜੋ ਪਿਛਲੇ ਸੀਗੀ। ਸਰਕਾਰ ਜਿਹੜੇ ਤੋਮਰ ਜੀ ਆਏ ਆ, ਉਹਨਾਂ ਵੱਲੋਂ ਸਾਫ਼-ਸਾਫ਼ ਇੱਕ ਤਾਂ ਮਤਲਬ ਕਿ ਪੌਣਾ ਘੰਟਾ ਇੱਕ ਘੰਟਾ ਲੇਟ ਆਏ, ਜਿਹੜੀ ਖਬਰ ਮਿਲੀ ਆ ਉਹਨਾਂ ਦੱਸਿਆ। ਔਰ ਦੂਸਰਾ ਜਦੋਂ ਆਉਂਦੇ ਉਹਨਾਂ ਕਹਿ ਦਿੱਤਾ ਵੀ ਕਿਉਂਕਿ ਅਸੀਂ ਦੇਸ਼ ਹਿੱਤ ਨੂੰ ਵੇਖ ਕੇ ਕਾਨੂੰਨ ਬਣਾਏ ਆ ਤੇ ਦੇਸ਼ ਦੇ ਜ਼ਿਆਦਾਤਰ ਕਿਸਾਨ ਉਹਨਾਂ ਦਾ ਦਾਅਵਾ ਵੀ ਸਾਡੇ ਨਾਲ ਨੇ, ਇਸ ਕਰਕੇ ਖੇਤੀ ਦੇ ਕਾਨੂੰਨ ਤਾਂ ਵਾਪਸ ਨਹੀਂ ਲਏ ਜਾ ਸਕਦੇ, ਹੋਰ ਕੋਈ ਗੱਲ ਕਰਨੀ ਹੈ ਤੁਸੀਂ ਕਰ ਲਓ। ਸੋ ਦੂਜੇ ਬੰਨੇ ਸਾਰੇ ਸੰਗਠਨਾਂ ਦਾ ਇੱਕ ਮੁੱਠ ਜਵਾਬ ਆ ਵੀ ਦੇਖੋ, ਕਿਉਂਕਿ ਜਿਹੜੇ ਖੇਤੀ ਦੇ ਕਾਨੂੰਨ ਆ ਉਹਦੇ ਨਾਲ ਪੂਰੇ ਭਾਰਤ ਦੀ ਦੇਸ਼ ਦੀ ਖੇਤੀ ਸਮਾਪਤ ਹੋ ਜਾਣੀ ਆ, ਪ੍ਰਾਈਵੇਟ ਖੇਤਰ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੋ ਜਾਣਾ। ਇਸ ਕਰਕੇ ਤੁਸੀਂ ਖੇਤੀ ਦੇ ਕਾਨੂੰਨਾਂ ਨੂੰ ਵਾਪਸ ਲੈਣ ਵਾਲੀ ਗੱਲ ਤੇ ਸਾਡੇ ਨਾਲ ਚਰਚਾ ਕਰੋ ਵੀ ਵਾਪਸ ਕਿੱਦਾਂ ਲਏ ਜਾਣ। ਉਹ ਤੋਂ ਅਗਾਂਹ ਜਿਹੜੀਆਂ ਸਾਰੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਵਾਲਾ ਕਾਨੂੰਨ ਲੈ ਕੇ ਆਉਣਾ ਵਾ, ਜਾਂ ਜਿਹੜੇ ਦੋ ਕਾਨੂੰਨ ਤੁਹਾਡੇ ਦਾਅਵੇ ਨੇ ਸਰਕਾਰ ਦੇ ਵੀ ਅਸੀਂ ਵਾਪਸ ਲੈ ਰਹੇ ਹਾਂ, ਉੱਤੇ ਕੀ ਕਾਨੂੰਨੀ ਪ੍ਰਕਿਰਿਆ ਹੋਵੇ। ਸੋ ਇਹਦੇ ਦੋਵਾਂ ਵਿਚਾਲੇ ਜਿਹੜੀ ਚਰਚਾ ਰੁਕੀ ਹੋਈ ਆ। ਸੋ ਇਹ ਤੋਂ ਤੁਸੀਂ ਹਿਸਾਬ ਲਾ ਸਕਦੇ ਵੀ ਮੀਟਿੰਗ ਦੇ ਵਿੱਚ ਕੁਝ ਨਿਕਲਣ ਵਾਲਾ ਤਾਂ ਹੈ ਨਹੀਂਗਾ। ਹੁਣ 20-25 ਮਿੰਟ ਪਹਿਲਾਂ ਲੰਚ ਬ੍ਰੇਕ ਹੋ ਚੁੱਕਾ ਵਾ। ਹੁਣ ਪਹਿਲੀ ਵਾਰ ਵੀ ਮੰਤਰੀ ਜੀ 2 ਘੰਟੇ ਲੇਟ ਆਏ ਸੀ ਜਦੋਂ ਲੰਚ ਬ੍ਰੇਕ ਤੋਂ ਗਏ ਸੀ। ਹੁਣ ਪਤਾ ਨਹੀਂ ਕਦੋਂ ਆਉਂਦੇ ਆ ਲੰਚ ਬ੍ਰੇਕ। ਕਿਸਾਨ ਆਗੂ ਤਾਂ 1 ਘੰਟੇ ਬਾਅਦ ਜਾ ਕੇ ਕੁਰਸੀਆਂ ਤੇ ਬਹਿ ਜਾਂਦੇ ਵੀ 1 ਘੰਟਾ ਹੋ ਗਿਆ, ਜਾ ਕੇ ਸੁਣੀਏ। ਹੁਣ ਜਦੋਂ ਮੰਤਰੀ ਆਉਣਗੇ, ਜੋ ਪਿਛਲੀ ਮੀਟਿੰਗ 'ਚ ਹੋਇਆ ਸੀ, ਫਿਰ ਇਹ ਕਹਿ ਕੇ ਵੀ ਮੀਟਿੰਗ ਲੈ ਲਈ ਵੀ ਕਿਉਂਕਿ ਕਿਸਾਨਾਂ ਨਾਲ ਗੱਲਬਾਤ ਚੱਲਦੀ ਰਹਿਣੀ ਚਾਹੀਦੀ ਆ। ਉਦੋਂ ਪਿਛਲੀ ਵਾਰ ਇਹ ਕਹਿ ਕੇ ਗਏ ਸੀ ਵੀ ਅਗਲੀ ਵਾਰੀ ਮੀਟਿੰਗ ਜਿਹੜੀ ਆ ਅਸੀਂ ਖੇਤੀ ਕਾਨੂੰਨਾਂ ਦੇ ਜਿਹੜੀ ਵਾਪਸੀ ਉੱਤੇ ਤੁਹਾਡੇ ਨਾਲ ਚਰਚਾ ਕਰਾਂਗੇ ਜਿਵੇਂ ਤੁਹਾਡੀ ਮੰਗ ਆ। ਪਰ ਉਹ ਮੀਟਿੰਗ ਲੈਣ ਲਈ ਇਹ ਗੱਲ ਲਿਖਾਏ, ਦੂਜੇ ਬੰਨੇ ਫਿਰ ਇਹ ਕੁਝ ਹੋ ਰਿਹਾ। ਸੋ ਕੇਂਦਰ ਜਿਹੜੀ ਆ ਮਤਲਬ ਆਪਣੀ ਗੱਲ ਤੇ ਪੂਰੀ ਤਰ੍ਹਾਂ ਅੜੀ ਹੋਈ ਆ। ਇਹ ਮਤਲਬ ਕਿਸਾਨਾਂ ਨੂੰ ਮਾਨਸਿਕ ਤੌਰ ਤੇ ਜਿਹੜਾ ਵਾ ਢਾਹ ਲਾਉਣ ਦਾ ਯਤਨ ਕੀਤਾ ਜਾ ਰਿਹਾ। ਘੋਲ ਨੂੰ ਲੰਮਾ ਖੜਨ ਵਾਲੇ ਪਾਸੇ ਉਹਨਾਂ ਦਾ ਜਿਹੜਾ ਸੰਦੇਸ਼ ਆ ਰਿਹਾ, ਉਹਦੇ ਵਿੱਚ ਉਹਨਾਂ ਲੱਗਦਾ ਵੀ ਥੱਕ ਕੇ ਅੱਕ ਕੇ ਕਿਸਾਨ ਕੋਰੇ ਉੱਦਾਂ ਹੀ ਪੰਜਾਬ ਨੂੰ ਜਾਂ ਦੇਸ਼ ਨੂੰ ਮੁੜ ਜਾਣਗੇ। ਅਜੇ ਤੱਕ ਇਹੀ ਅਪਡੇਟ ਆ ਵੀ ਕੋਈ ਸਿੱਟਾ ਨਹੀਂ ਨਿਕਲ ਰਿਹਾ ਮੀਟਿੰਗ ਦਾ।
ਪੰਧੇਰ ਸਾਹਿਬ, ਪੰਜਾਬ ਦੇ ਲੋਕ ਜਿਹੜਾ ਮੇਨ ਇਸ ਵਕਤ ਸਵਾਲ ਜਿਹੜਾ ਚੱਲਦਾ ਉਹ ਇਹ ਹੈ ਕਿ ਜੇਕਰ ਇਹਨਾਂ ਮੀਟਿੰਗਾਂ ਦੇ ਵਿੱਚ, ਜਿਵੇਂ ਕਿ ਤੁਹਾਡੀ ਜਥੇਬੰਦੀ ਨੇ ਵੀ ਕਿਹਾ ਵੀ ਇਹਨਾਂ ਮੀਟਿੰਗਾਂ ਦੇ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਹੈਗਾ, ਫਿਰ ਇਹ ਮੀਟਿੰਗਾਂ ਕਿਉਂ ਹੋ ਰਹੀਆਂ ਨੇ? ਕੇਂਦਰ ਸਰਕਾਰ ਦੀ ਕੀ ਮਨਸ਼ਾ ਹੈ, ਇਸ ਬਾਰੇ ਵੀ ਸਥਿਤੀ ਸਪਸ਼ਟ ਕਰੋਗੇ? ਕੇਂਦਰ ਇਹ ਮੀਟਿੰਗਾਂ ਕਿਉਂ ਕਰ ਰਹੀ ਤੇ ਕਿਸਾਨ ਜਥੇਬੰਦੀਆਂ ਜੇਕਰ ਇਸ ਗੱਲ ਨੂੰ ਸਮਝਦੀਆਂ ਨੇ ਕਿ ਇਹਨਾਂ ਮੀਟਿੰਗਾਂ ਦਾ ਕੋਈ ਫਾਇਦਾ ਨਹੀਂ, ਤੇ ਫਿਰ ਕਿਉਂ ਅਟੈਂਡ ਕੀਤੀਆਂ ਜਾ ਰਹੀਆਂ ਨੇ ਮੀਟਿੰਗਾਂ?
ਆ ਦੱਸ ਲਿਆ, ਅਸੀਂ ਵੀ ਪਹਿਲੋਂ ਮੀਟਿੰਗਾਂ 'ਚ ਨਹੀਂ ਗਏ, ਸਾਡੇ ਨਾਲ ਗੱਲਬਾਤ ਹੋਈ, ਆਪਣੇ ਭਰਾਵਾਂ ਦਾ ਵੀ ਕਹਿਣਾ, ਬਹੁਤ ਸਾਰੇ ਸਾਨੂੰ ਪੰਜਾਬ 'ਚ ਮੈਸੇਜ ਆਉਂਦੇ ਸੀ ਵੀ ਤੁਹਾਨੂੰ ਜਾਣਾ ਚਾਹੀਦਾ, ਸਾਡੀ ਉਹੀ ਨੀਤੀ ਅੱਜ। ਸੋ ਉਹਨਾਂ ਦਾ ਵੀ ਕਹਿਣਾ ਸੀ ਵੀ ਜੇ ਅਸੀਂ ਮੀਟਿੰਗਾਂ ਨੂੰ ਨਹੀਂ ਜਾਂਦੇ, ਖਾਸ ਕਰਕੇ ਸਰਕਾਰ ਦਾ ਨੈਸ਼ਨਲ ਮੀਡੀਆ ਜਿਹੜਾ ਗੋਦੀ ਮੀਡੀਆ ਜਿਹਨੂੰ ਕਹਿੰਦੇ ਆ, ਲਗਾਤਾਰ ਪ੍ਰਚਾਰ ਪ੍ਰੋਪਗੈਂਡਾ ਕਰਦਾ ਵੀ ਕਿਸਾਨ ਤਾਂ ਅੜੀਅਲ ਆ, ਅਰ ਇਹ ਗੱਲ ਵੱਡੇ ਪੱਧਰ ਤੇ ਲਈ ਜਾਂਦੀ ਵੀ ਰਿਜ਼ਲਟ ਤਾਂ ਕੋਈ ਗੱਲ ਕਰਕੇ ਨਿਕਲੂਗਾ। ਸੋ ਇਸ ਕਰਕੇ ਦੇਸ਼ ਦਾ ਇੱਕ ਵੱਡਾ ਹਿੱਸਾ ਜਿਹਨੂੰ ਭਾਜਪਾ ਵਿਖਾਲ ਨੂੰ ਖਲਨਾਇਕ ਦੇ ਤੌਰ ਤੇ ਵਿਖਾਲਣਾ ਚਾਹੁੰਦੀ ਆ, ਉਸ ਹਿੱਸੇ ਵਿੱਚ ਆਪਣੀ ਗੱਲ ਲਿਜਾਉਣ ਨੂੰ ਵੀ ਅਸੀਂ ਗੱਲ ਕਰਨ ਲਈ ਵੀ ਤਿਆਰ ਆ, ਗੱਲਬਾਤ ਲਈ Meeting ਵੀ ਜਾਂਦੇ ਆ, ਪਰ ਇਸ ਕਰਕੇ ਕੇਂਦਰ ਬਜੇਦੇ, ਇਸ ਕਰਕੇ ਰਿਜ਼ਲਟ ਨਹੀਂ ਨਿਕਲੇ। ਇਸ ਕਰਕੇ ਪਤਾ ਹੁੰਦਿਆਂ ਹੋਇਆਂ ਵੀ Meeting 'ਚੋਂ ਕੁਝ ਨਹੀਂ ਨਿਕਲਣਾ, ਇਸ ਕਰਕੇ ਜਾਇਆ ਜਾਂਦਾ ਵੀ ਦੇਸ਼ ਦੇ ਜਿਹੜੇ ਹਿੱਸੇ ਅਜੇ ਉੱਠ ਨਹੀਂ ਸਕੇ, ਉਹਨਾਂ ਹਿੱਸਿਆਂ 'ਚ ਸਾਡਾ ਜਿਹੜਾ ਖਲਨਾਇਕ ਦੇ ਤੌਰ ਤੇ ਜਿਹੜੀ ਭਾਜਪਾ ਸਾਨੂੰ ਪੇਸ਼ ਕਰਨਾ ਚਾਹੁੰਦੀ ਆ, ਉਹਨਾਂ ਦੀ ਪੇਸ਼ ਵਿੱਚ ਉਹ ਕਾਮਯਾਬ ਨਾ ਹੋਣ। ਉਹਨਾਂ ਦੀ ਇਹ ਦਲੀਲ ਨੂੰ ਅਸੀਂ ਕਾਊਂਟਰ ਕਰਦੇ ਹਾਂ Meeting 'ਚ ਜਾ ਕੇ।
ਜਿਹੜੇ ਭਾਜਪਾ ਜਿਹੜੀਆਂ ਪੰਧੇਰ ਸਾਹਿਬ ਕੇਂਦਰ ਸਰਕਾਰ ਹੈ, ਜੇ ਜਿਵੇਂ ਕਿ ਉਹਨਾਂ ਦੇ ਬਿਆਨ ਆ ਰਹੇ ਨੇ ਕਿ ਬਿੱਲ ਅਸੀਂ ਨਹੀਂ ਵਾਪਸ ਲੈਣੇ, ਤਾਂ ਫਿਰ ਇਹ ਮੀਟਿੰਗਾਂ ਕਿਉਂ ਸਮਾਂ ਕਢਾਉਣ ਦੇ ਲਈ ਕਿ ਸ਼ਾਇਦ ਕਿਸਾਨ ਥੱਕ ਜਾਣਗੇ, ਇਸ ਕਰਕੇ ਮੀਟਿੰਗਾਂ ਕਰ ਰਹੇ ਤੁਹਾਡੇ ਨਾਲ ਲੰਬੀਆਂ ਲੰਬੀਆਂ?
ਆਹ ਦੇਖੋ, ਦੇਸ਼ ਦੇ ਇੱਕ ਹਿੱਸੇ ਨੂੰ ਤੁਸੀਂ ਵੇਖੋ, ਜਦੋਂ Meeting ਦਾ ਸਮਾਂ ਲੰਘ ਜਾਂਦਾ ਤੇ ਵਿੱਚ ਵਿਚਾਲੇ ਲਗਾਤਾਰ ਬਿਆਨ ਦਿੰਦੇ ਨੇ ਵੀ Meeting ਆ ਰਹੀ ਹੈ 8 ਤਰੀਕ ਨੂੰ, ਤੁਸੀਂ ਵੇਖੋ ਲੋਕ ਜੈਕਾਰੇ ਛੱਡਦੇ ਘਰ ਨੂੰ ਜਾਣਗੇ ਪੰਜਾਬ ਭਾਜਪਾ ਤੇ। Meeting ਦੇ ਨੇੜੇ ਤੇੜੇ ਆ ਕੇ ਜੇ ਕੋਈ ਐਕਸ਼ਨ ਹੋ ਜਾਂਦਾ ਤੇ ਫਿਰ ਇਹ ਬਿਆਨ ਵੀ ਕਾਨੂੰਨ ਤਾਂ ਵਾਪਸ ਨਹੀਂ ਲਏ ਜਾਣਗੇ, ਠੀਕ ਆ। Meeting ਤੋਂ ਬਾਅਦ ਫਿਰ ਕਿਹਾ ਜਾਂਦਾ ਜਦੋਂ ਦਬਾਅ ਪੈਂਦਾ ਵੀ ਬਜਿੱਦ ਆ। ਸੋ ਦੇਸ਼ ਦੇ ਇੱਕ ਹਿੱਸੇ ਨੂੰ ਇਹ ਵਿਖਾਲਣ ਦਾ ਯਤਨ ਆ, ਇੰਟਰਨੈਸ਼ਨਲ ਲੈਵਲ ਤੇ ਇਹ ਮੀਟਿੰਗਾਂ ਕਰਕੇ ਵਿਖਾਲਣ ਦਾ ਯਤਨ ਆ ਵੀ ਅਸੀਂ ਕਿਸਾਨਾਂ ਨਾਲ ਮਿਲ ਕੇ ਬੈਠ ਕੇ ਗੱਲ ਨੂੰ ਨਿਬੇੜ ਲਾਂਗੇ, ਤੇ ਸੁਪਰੀਮ ਕੋਰਟ ਨੂੰ ਵੀ ਇਹ ਵਿਖਾਲਣ ਦਾ ਯਤਨ ਆ। ਸੋ ਇੱਕ ਹਿੱਸੇ ਨੂੰ ਇਹ ਵੀ ਵਿਖਾਲਣ ਦਾ ਯਤਨ ਵੀ ਮੀਟਿੰਗਾਂ ਰਾਹੀਂ ਗੱਲਬਾਤ ਨਾਲ ਅਸੀਂ ਬਹੁਤ ਸੀਰੀਅਸ ਹਾਂ, ਬਹੁਤ ਜ਼ੋਰ ਲਾ ਰਹੇ ਹਾਂ, ਪਰ ਕਿਸਾਨ ਬਜਿੱਦ ਨੇ, ਯਾਨੀ ਉਹ ਇਸ ਪੱਖ ਤੋਂ ਮੀਟਿੰਗਾਂ ਕਰ ਰਹੇ ਨੇ ਤੇ ਸ਼ਾਇਦ ਉਹਨਾਂ ਨੂੰ ਲੱਗਦਾ ਵੀ ਕੋਈ ਕਿਸਾਨਾਂ ਵਿੱਚ ਫੁੱਟ ਪਾਉਣ ਚ ਕਾਮਯਾਬ ਹੋ ਜਾਣਗੇ, ਕਿਸਾਨਾਂ ਵਿੱਚ ਕੋਈ ਅਜਿਹਾ ਤੱਤ ਉਹਨਾਂ ਨੂੰ ਨਜ਼ਰ ਆਉਣ ਦਾ ਯਤਨ ਕਰਦਾ ਵੀ ਜਿਹਨੂੰ ਪੋਲਾ ਹਿੱਸਾ ਤੋੜ ਲਾਂਗੇ। ਇਹ ਅਜੇ ਤੱਕ ਨਾ ਤਾਂ ਸੰਭਵ ਹੋਇਆ ਤੇ ਨਾ ਅਗਾੜੀ ਕੋਈ ਸੰਭਵ ਹੋਣਾ ਵਾ।
ਜਿਵੇਂ ਕਿ ਭਾਜਪਾ ਦੇ ਮੰਤਰੀ ਵੀ ਨੇ, ਆਗੂ ਵੀ ਬਿਆਨ ਦੇ ਰਹੇ ਨੇ ਕਿ ਪ੍ਰੋਟੈਸਟ ਜਿਹੜਾ ਸੀ ਇਹ ਗਲਤ ਹੱਥਾਂ ਦੇ ਵਿੱਚ ਚਲਾ ਗਿਆ। ਤੁਸੀਂ ਲਗਾਤਾਰ ਉੱਥੇ ਹੋ, ਜਦੋਂ ਦੇ ਦਿੱਲੀ ਗਏ ਹੋ, ਇੱਕ ਦਿਨ ਤੁਹਾਡੇ ਰੇਲ ਰੋਕੋ ਅੰਦੋਲਨ ਕਰਕੇ ਇੱਕ ਦਿਨ ਹਟ ਕੇ ਚਲੇ ਗਏ ਸੀ, ਪਰ ਲਗਾਤਾਰ ਜਥੇਬੰਦੀ ਜਿਹੜੀ ਆ ਸਭ ਤੋਂ ਵੱਡੇ ਜਥੇ ਵੀ ਭੇਜ ਰਹੀ ਆ। ਜਿਹੜੇ ਭਾਜਪਾ ਆਗੂ ਜਿਹੜੇ ਬਿਆਨ ਦੇ ਰਹੇ ਨੇ ਕਿ ਕੁਝ ਗਲਤ ਹੱਥਾਂ 'ਚ ਚਲਾ ਗਿਆ, ਕਿਹੜੇ ਗਲਤ ਹੱਥਾਂ ਦੇ ਵਿੱਚ ਚਲਾ ਗਿਆ, ਕੋਈ ਮਹਿਸੂਸ ਕੀਤਾ ਤੁਸੀਂ? ਹੁਣ ਤੇ ਕਈ ਕੋਨਿਆਂ ਦੇ ਤੋਂ ਕਿਸਾਨ ਆ ਕੇ ਬੈਠੇ ਨੇ ਬੰਦੇ
ਆ ਦੇਖੋ, ਲਗਾਤਾਰ ਸਾਡੇ ਖਿਲਾਫ ਬਹੁਤ ਸਾਰੀਆਂ ਗੱਲਾਂ ਕਹੀਆਂ ਜਾਂਦੀਆਂ ਰਹੀਆਂ, ਮਤਲਬ ਉਹਨਾਂ ਵਿੱਚੋਂ ਇੱਕ ਇਹੀ ਵੀ ਆ, ਮੈਂ ਤੁਹਾਨੂੰ ਸਾਰੀਆਂ ਨਾਂ ਲੈ ਜਾਂਦਾ, ਚੀਨ ਵਾਲੇ ਆ, ਪਾਕਿਸਤਾਨ ਵਾਲੇ ਆ, ਵਿਰੋਧੀਆਂ ਦੇ ਉਸਕਾਏ ਹੋਏ ਆ, ਵਿਚੋਲੀਆਂ ਦਾ ਅੰਦੋਲਨ ਆ, ਨਕਸਲੀ ਆ, ਖੱਬੇ ਪੱਖੀ ਆ, ਖਾਲਿਸਤਾਨੀ ਆ, ਹੋਰ ਪਤਾ ਨਹੀਂ ਕੀ ਕੀ ਕੁਛ। ਹੁਣ ਇਹ ਵੀ ਕਹਿ ਦਿੱਤਾ ਵੀ 2022 ਦੀ ਤਿਆਰੀ ਕਰੀ ਜਾਂਦੇ ਆ। ਹੁਣ ਜਿਹੜੇ ਤੱਥ ਉਹਨਾਂ ਨੂੰ ਨਜ਼ਰ ਆਉਂਦੇ ਨੇ ਉਹ ਇਹ ਇਲਜ਼ਾਮ ਵੀ ਹੋ ਰਹੇ ਨੇ ਵੀ ਸਿਆਸੀ ਤਿਆਰੀ, ਜਦ ਕਿ ਕਿਸਾਨ ਜਥੇਬੰਦੀਆਂ ਦੇ ਪਿਛੋਕੜ ਆ ਵੀ ਉਹ VOTING ਵਿਵਸਥਾ ਵਿੱਚ ਵਿਸ਼ਵਾਸ ਹੀ ਨਹੀਂ ਰੱਖਦੇ ਤੇ ਨਾ ਕਦੀ ਉਹਨਾਂ ਕਦੀ ਕਿਸੇ ਨੂੰ ਕਿਹਾ ਵੀ ਕਿਹਨੂੰ ਵੋਟ ਪਾਉਣੀ ਆ ਕਿਹਨੂੰ ਜਿਹੜੇ ਸ਼ਰਾਰਤੀ ਅਨਸਰ ਜਾਂ ਜਿਹੜੇ ਗਲਤ ਤੱਥ ਉਹ ਕਹਿ ਦਾਅਵੇ ਕਰਦੇ ਵੀ ਉਹਨਾਂ ਦੀ ਸ਼ਨਾਖਤ ਕਿਉਂ ਨਹੀਂ ਕਰ ਦਿੰਦੇ ਵੀ ਕਿਹੜੇ ਗਲਤ ਤੱਥ ਨੇ, ਲੋਕਾਂ ਨੂੰ ਪਤਾ ਲੱਗੇ, ਸਾਨੂੰ ਪਤਾ ਲੱਗੇ।
2022 ਦੀ ਸਿਆਸੀ ਤੌਰ ਤੇ।
ਸੋ ਅਜੇ ਤੱਕ ਤਾਂ ਆਰਐਸਐਸ ਦੇ ਬੰਦੇ ਅਸੀਂ ਜਿਹੜੇ ਉੱਥੇ ਪਰਚੇ ਵੰਡਦੇ ਫੜੇ ਆ ਸਾਡੇ ਖਿਲਾਫ, ਉਹ ਸ਼ਰਾਰਤਾਂ ਕਰਦੇ ਫੜੇ ਗਏ। ਜਿਹੜੀ ਇਸ ਕਰਕੇ ਪੱਗਾਂ ਵਾਲੇ ਸਰਦਾਰ ਘੱਲ ਕੇ ਉਹਨਾਂ ਦੀਆਂ ਗੱਡੀਆਂ ਵਿੱਚੋਂ ਸ਼ਰਾਬਾਂ ਫੜੀਆਂ ਗਈਆਂ ਬੰਦੇ ਨੇ। ਅਜੇ ਤੱਕ ਤਾਂ ਸਰਕਾਰ ਦੀ ਸ਼ਰਾਰਤ ਸਾਨੂੰ ਨਜ਼ਰ ਆਈ ਆ। ਹਿੰਸਾ ਵੀ ਸਰਕਾਰ ਨੇ ਕੀਤੀ, ਚਾਹੇ ਖੱਟਰ ਸਰਕਾਰ ਨੇ ਕੀਤੀ ਹੋਵੇ, ਚਾਹੇ ਜੋਗੀ ਜੀ ਦੀ ਸਰਕਾਰ ਨੇ ਕੀਤੀ। ਕਿਸਾਨ ਕੱਲ ਵੀ ਪੁਰਅਮਨ ਸੀ, ਅੱਜ ਵੀ ਪੁਰਅਮਨ ਆ। ਅੱਜ ਤੱਕ ਜੇ ਹਿੰਸਾ ਹੋਈ ਆ, ਸ਼ਰਾਰਤ ਹੋਈ ਆ, ਤਾਂ ਸਰਕਾਰ ਵੱਲੋਂ ਹੋਈ ਆ। ਇਸ ਗੱਲ ਦਾ ਮੇਰੇ ਖਿਆਲ ਸਰਕਾਰ ਕਦੀ ਜਵਾਬ ਨਹੀਂ ਦਿੰਦੀ, ਸਗੋਂ ਉਲਟਾ ਸਾਡੇ ਤੇ ਇਲਜ਼ਾਮ ਲਾਉਂਦੀ ਆ।
ਪੰਧੇਰ ਸਾਹਿਬ, ਤੁਸੀਂ ਮੀਟਿੰਗ ਜਿਹੜੀਆਂ ਪੰਨੂ ਸਾਹਿਬ ਉੱਥੇ ਨੇ, ਬਾਕੀ ਜਥੇਬੰਦੀ ਦੇ ਆਗੂ ਉੱਥੇ ਨੇ, ਪੰਜਾਬ ਜਿਹੜਾ ਤੁਸੀਂ ਆਏ ਹੋ, ਜਿਹੜੀ ਹੁਣ ਕਿਵੇਂ ਦੀ ਤਿਆਰੀ ਭਵਿੱਖ ਦੀ ਹੈ? ਜਿਵੇਂ ਕਿ ਇੱਕ ਜੱਥਾ ਤੁਹਾਡਾ 15 ਦਿਨਾਂ ਬਾਅਦ ਜਾ ਰਿਹਾ, ਤਿੰਨ ਜਥੇ ਤੁਹਾਡੇ ਜਾ ਰਹੇ ਨੇ, ਅਗਲਾ ਜੱਥਾ ਕਦੋਂ ਜਾ ਰਿਹਾ ਵਾ, ਕਿੰਨੇ ਜਾਣਗੇ ਤੇ ਕੀ ਕੀ ਤਿਆਰੀਆਂ ਜਿਹੜੀ ਜਿਸ ਕਰਕੇ ਤੁਹਾਡੀ ਜਥੇਬੰਦੀ ਨੇ ਹੁਣ ਦੁਬਾਰਾ ਪੰਜਾਬ ਡਿਊਟੀ ਲਗਾ ਦਿੱਤੀ ਹੈ?
ਆ ਦੇਖੋ ਜੀ, ਆਪਣੇ ਤਿੰਨ ਜਥੇ ਚਲੇ ਗਿਆ, ਤਕਰੀਬਨ ਲੱਖ 1.5 ਲੱਖ ਕਿਸਾਨ ਜਿਹੜੇ ਆ ਜਥੇਬੰਦੀ ਵੱਲੋਂ ਭੇਜੇ ਜਾ ਚੁੱਕੇ ਆ ਅੱਡ ਅੱਡ ਜਥਿਆਂ 'ਚ। ਐਤਕੀ ਸਭ ਤੋਂ ਜ਼ੋਰ ਹੈ ਕਿਉਂਕਿ ਸਾਡੇ ਸਾਹਮਣੇ ਹੁਣ 26 ਜਨਵਰੀ ਦੀ ਜਿਹੜੀ ਗਣਰਾਜ ਦਿਹਾੜਾ ਕਿਸਾਨਾਂ ਨੇ ਮਨਾਉਣਾ ਤੇ ਇਹ ਗਣਤੰਤਰ ਦਿਹਾੜਾ, ਤੇ ਉਹਦੇ ਵਿੱਚ ਜਿਹੜਾ 26 ਜਨਵਰੀ ਦਾ, ਉਹਦੇ ਵਿੱਚ ਜਿਹੜੀ ਕਿਸਾਨਾਂ ਨੇ ਟਰੈਕਟਰ ਪਰੇਡ ਕਰਨੀ ਆ, ਉਸ ਪਰੇਡ ਵਿੱਚ ਸ਼ਾਮਲ ਹੋਣ ਲਈ ਜਿਹੜਾ 12 ਨੂੰ ਅੰਮ੍ਰਿਤਸਰ ਜ਼ਿਲ੍ਹਾ ਤੇ ਪੰਜਾਬ ਦੇ ਹੋਰ ਹਿੱਸੇ ਜਿਹੜੇ ਵਿਲਿੰਗ ਤੌਰ ਤੇ ਆਪਣੀ ਇੱਛਾ ਨਾਲ ਜਾਣਾ ਚਾਹੁਣਗੇ, ਕਈ ਕਿਸਾਨ ਆਪਣੇ ਜਥੇ ਨਾਲ ਵੀ ਜਾਂਦੇ ਤੇ ਵੈਸੇ ਵੀ ਜਾਣਾ ਚਾਹੁੰਦੇ ਆ, ਤੇ ਹਜ਼ਾਰਾਂ ਜਿਹੜੇ ਟਰੈਕਟਰ ਟਰਾਲੀਆਂ ਦੇ ਜਥੇ ਜਿਹੜੇ ਅਸੀਂ ਇੱਥੋਂ ਅੰਮ੍ਰਿਤਸਰ ਤੋਂ ਰਵਾਨਾ ਕਰਾਂਗੇ। ਅਸੀਂ ਤੁਹਾਡੇ ਮਾਧਿਅਮ ਵੀ ਗੋਲਡਨ ਗੇਟ ਤੋਂ ਅਸੀਂ 6 ਵਜੇ ਕਹਿ ਰਹੇ ਹਾਂ ਕਿਸਾਨਾਂ ਨੂੰ, ਤੇ 9 ਵਜੇ ਤੱਕ ਜਿਹੜਾ ਵਾ ਉਹ ਆਪਣਾ ਬਿਆਸ ਪੁਲ ਤੋਂ ਗਾਹਾਂ ਜਿਨ੍ਹਾਂ ਨੇ ਰਲਣਾ, ਜਲੰਧਰ ਆ, ਗਾਹਾਂ ਲੁਧਿਆਣਾ ਵਾ, ਇਹ ਤੋਂ ਗਾਹਾਂ ਸਰਹੰਦ ਆ ਜਾਂ ਪਟਿਆਲੇ ਵਾਲੇ ਕਿਸਾਨ, ਉੱਥੋਂ ਤੱਕ ਸ਼ੰਭੂ ਬਾਰਡਰ ਤੇ ਰਲਿਆ ਜਾ ਸਕਦਾ ਇਸ ਜਥੇ ਨਾਲ। ਸੋ ਅਸੀਂ 12 ਨੂੰ ਇਹ ਜਥਾ ਤੋਰਾਂਗੇ। ਇਹ ਤੋਂ ਬਾਅਦ ਸਾਡਾ ਫਿਰ ਤਰਨਤਾਰਨ ਦਾ ਜਥਾ ਮਗਰ ਜਿਹੜਾ ਪੰਜਵਾਂ ਜਥਾ ਆਊਗਾ। ਸੋ ਪੂਰੇ ਪੰਜਾਬ ਨੂੰ ਪੰਜਾਂ ਜਥਿਆਂ ਵਿੱਚ ਅਸੀਂ ਵੰਡ ਕੇ ਚੱਲਿਆ। ਸਾਨੂੰ ਪਤਾ ਸੀ ਵੀ ਸਰਕਾਰ ਲੰਮਾ ਇਸ ਅੰਦੋਲਨ ਨੂੰ ਲੈ ਕੇ ਜਾਣਾ, ਅਸੀਂ ਪਹਿਲੇ ਦਿਨ ਤੋਂ ਲੰਮੀ ਲੜਾਈ ਲਈ ਵਿਉਂਤ ਬਣਾਈ ਹੋਈ ਆ। ਸੋ ਐਤਕੀ ਵੱਧ ਸਪੈਸ਼ਲ ਜ਼ੋਰ ਲਾ ਕੇ ਪੂਰੇ ਪੰਜਾਬ ਦੇ ਵਿੱਚ ਇੱਕ ਜਾਇਜ਼ੇ ਲੈਣੇ ਆ 26 ਜਨਵਰੀ ਦੇ ਵੀ ਕਿੰਨੇ ਕੁ ਸੰਦ ਸਾਡੇ ਜਾ ਰਹੇ ਨੇ, ਕੀ ਤਿਆਰੀਆਂ ਨੇ। ਸੋ ਉਤਸ਼ਾਹਤ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਕਰਦੇ ਆ ਜ਼ਰੂਰ ਪੰਜਾਬ ਦੇ ਵਿੱਚ ਬੀਬੀਆਂ, ਖਾਸ ਕਰਕੇ ਹਰਿਆਣੇ ਵਿੱਚ ਔਰਤਾਂ ਵੀ ਤਿਆਰੀ ਕਰ ਰਹੀਆਂ। ਸੋ ਇਸ ਇੱਕ ਜਥੇ ਦੀ ਤਿਆਰੀ ਕਰਨੀ ਆ, ਇੱਕ 13 ਦਾ ਜਿਹੜਾ ਪ੍ਰੋਗਰਾਮ ਆ ਲੋਹੜੀ ਦਾ ਜਾਂ ਮਾਘੀ ਮੇਲੇ ਦਾ, ਉਹਦਾ ਵੀ ਪ੍ਰਚਾਰ ਇੱਥੇ ਕਰਨਾ ਵਾ। ਵੀ
13 ਦਾ ਪ੍ਰੋਗਰਾਮ ਪੰਧੇਰ ਸਾਹਿਬ ਕੀ ਜਥੇਬੰਦੀ ਵੱਲੋਂ ਰੱਖਿਆ ਗਿਆ ਜੀ?
13 ਤੇ ਦੇਖੋ ਲੋਹੜੀ ਹੁੰਦੀ ਆ ਪੰਜਾਬ ਉੱਤਰ ਭਾਰਤ 'ਚ ਤੇ ਬਾਕੀ ਭਾਰਤ 'ਚ ਮੱਕਰ ਸੰਕ੍ਰਾਂਤੀ ਹੁੰਦੀ ਆ।
ਸੋ ਅਸੀਂ ਚਾਹੁੰਦੇ ਹਾਂ ਵੀ ਐਤਕੀ ਮੱਕਰ ਸੰਕ੍ਰਾਂਤੀ ਜਾਂ ਲੋਹੜੀ ਦੇ ਉੱਤੇ ਪੰਜਾਬ ਦੇ ਲੋਕ ਭੁੱਗਾ ਲਾਉਣ ਤੋਂ ਬਾਅਦ, ਜਥੇਬੰਦਕ ਨਾਅਰੇ ਮਾਰਨ ਤੋਂ ਬਾਅਦ, ਮੋਦੀ ਸਰਕਾਰ ਦਾ ਵਿਰੋਧ ਕਰਨ ਤੋਂ ਬਾਅਦ ਉਹਦੇ ਵਿੱਚ ਬਿੱਲਾਂ ਦੀਆਂ ਕਾਪੀਆਂ ਫੂਕ ਦੇਣ ਐਤਕੀ ਵੀ ਅਸੀਂ ਬਿੱਲ ਫੂਕਣੇ ਆ। ਇਸ ਤਰੀਕੇ ਨਾਲ ਲੋਹੜੀ ਇਹ ਤੋਂ ਅਗਾਂਹ ਮਾਘੀ ਮੁਕਤਸਰ ਦਾ ਮੇਲਾ ਹੁੰਦਾ ਵਾ ਸਾਡਾ। ਸੋ ਇਹ ਸ਼ਹੀਦੀ ਦਿਹਾੜਾ ਗੁਰੂ ਸਾਹਿਬਾਨ ਨੇ ਜਦੋਂ ਮੁਗਲਾਂ ਨਾਲ ਜੰਗ ਲੜੀ ਆ, ਤੇ ਇਹਦੇ ਵਿੱਚ ਅਸੀਂ ਕਹਿੰਦੇ ਆ ਵੀ ਕਿਉਂਕਿ ਉੱਥੇ ਬਦਾਵਾ ਪੜਿਆ ਸੀਗਾ ਭਾਈ ਮਹਾਂ ਸਿੰਘ ਜੀ ਦਾ, ਸੋ ਲਹਿਰਾਂ ਤੇ ਵੀ ਅਜੇ ਤੱਕ ਲਹਿਰਾਂ, ਕਿਸਾਨ ਲਹਿਰਾਂ ਤੇ ਲੋਕਾਂ ਦੇ ਸ਼ਾਇਦ ਵਿਸ਼ਵਾਸ ਨਹੀਂ ਕਿ ਪੰਜਾਬ ਦੀਆਂ ਲਹਿਰਾਂ ਤੇ ਵੀ, ਲਹਿਰਾਂ ਤੇ ਲੜੀਆਂ ਤੇ ਗਈਆਂ ਪਰ ਹਾਰ ਜਾਂਦੀਆਂ ਰਹੀਆਂ। ਐਰਕੀ ਕਹਿੰਦੇ ਵੀ ਸ਼ਹੀਦਾਂ ਦੀ ਇਸ ਬਰਸੀ ਦੇ ਪ੍ਰਣ ਲਿਆ ਜਾਵੇ ਵੀ ਸਾਰੇ ਬਦਾਵੇ ਪਾੜ ਜਾਣਗੇ ਤੇ ਐਰਕੀ ਲਹਿਰ ਜਿੱਤ ਕੇ ਆਊਗੀ ਤਿੰਨ ਖੇਤੀ ਦੇ ਕਾਨੂੰਨ। ਸੋ ਉਹਦੇ ਤਿਆਰੀ ਲਈ ਵੀ ਆਏ ਆ।
ਜਿਹੜਾ ਇਹ ਤੁਸੀਂ ਤਿਆਰੀ ਕਰ ਰਹੇ ਜਥੇਬੰਦੀ ਦੇ ਆਗੂਆਂ ਨੂੰ ਸਾਰਿਆਂ ਨੂੰ ਲਾਮਬੰਦ ਕਰਨਾ, ਸਮਾਨ ਤੇ ਪਹਿਲਾਂ ਵਾਂਗ ਜਿੱਦਾਂ ਪਹਿਲਾਂ ਰਾਸ਼ਨ ਪਾਣੀ ਰਸਦ ਸੀਗੀ ਉਹ ਚਲਾ ਗਿਆ। ਪੰਧੇਰ ਸਾਹਿਬ, ਇਹ ਦੋ ਜਥੇ ਤੁਹਾਡੇ ਚੱਲ ਜਾਣਗੇ 12 ਤੇ 20 ਨੂੰ। ਮੀਟਿੰਗਾਂ ਤੁਹਾਡਾ ਕਾਡਰ ਵੱਲੋਂ ਕੀਤੀਆਂ ਜਾ ਰਹੀਆਂ ਨੇ, ਤੁਸੀਂ ਆਪ ਹੀ ਹੁਣ ਪਿੰਡਾਂ ਦੇ ਵਿੱਚ ਮੀਟਿੰਗਾਂ ਲਈ ਨਿਕਲ ਰਹੇ ਹੋ ਕੱਲ੍ਹ ਤੋਂ?
ਆਹ ਦੇਖੋ, ਸਾਡੇ ਜਿਹੜੇ ਜ਼ੋਨਾਂ ਦੇ ਆ, ਜ਼ਿਲ੍ਹਿਆਂ ਦੇ ਵਰਕਰ ਲਗਾਤਾਰ ਲੱਗੇ ਹੋਏ ਆ ਤੇ ਲਗਾਤਾਰ, ਤੇ ਅਸੀਂ ਜਿਹੜੀ ਆ ਜ਼ਿਲ੍ਹੇ ਦੀ ਮੀਟਿੰਗ ਜਿਹੜੀ ਆ ਉਹ ਕੱਲ ਕਰ ਰਹੇ ਆ। ਉਹਦੇ ਵਿੱਚ ਸਾਰੇ ਮਤਲਬ ਅੰਮ੍ਰਿਤਸਰ ਜ਼ਿਲ੍ਹੇ ਦੇ ਆਗੂ, ਇਹ ਤੋਂ ਬਾਅਦ ਤਰਨਤਾਰਨ ਦੇ ਵਿੱਚ ਵੀ ਸੁਖਵਿੰਦਰ ਸਿੰਘ ਜੀ ਸਭਰਾਜ ਸਾਡੇ ਸੂਬੇ ਦੇ ਲੀਡਰ ਆਏ ਹੋਏ ਆ, ਉਹ ਲਗਾਤਾਰ ਉੱਧਰ ਤਿਆਰੀ ਕਰ ਰਹੇ ਆਪਣੇ ਜਥੇ ਦੀ। ਇਸੇ ਤਰ੍ਹਾਂ ਆਪਣੇ ਸੂਬੇ ਦੇ ਖਜ਼ਾਨਚੀ ਗੁਰਲਾਲ ਸਿੰਘ ਜੀ ਰਣ ਸਿੰਘ, ਉਹ ਦੁਆਬਾ ਵੇਂਹਦੇ ਨੇ ਸਾਡੇ, ਉਹ ਵੀ ਲਗਾਤਾਰ ਤਿਆਰੀ ਕਰ ਰਹੇ। ਇਸੇ ਤਰ੍ਹਾਂ ਕਦੀ ਦਿੱਲੀ ਚਲ ਜਾਂਦੇ ਆਗੂ, ਕਦੀ ਪੰਜਾਬ ਆ ਜਾਂਦੇ ਆ। ਇਹ ਤੋਂ ਗਾਹਾਂ ਫਿਰੋਜ਼ਪੁਰ ਤੇ ਮਾਲਵੇ ਦੀ ਅਸੀਂ ਡਿਊਟੀ ਲਾਈ ਹੋਈ ਆ, ਇਹ ਤੋਂ ਗਾਹਾਂ ਫਿਰ ਗੁਰਦਾਸਪੁਰ ਦੇ ਨਾਲ ਅੱਧਾ ਦੁਆਬਾ ਆਊਗਾ। ਸੋ ਇਸ ਤਰੀਕੇ ਨਾਲ ਪੂਰੀ ਤਰ੍ਹਾਂ ਵਿਉਂਤ ਕੇ ਜਿਹੜਾ ਚੱਲ ਰਹੇ ਆ ਤੇ ਤਿਆਰੀਆਂ 'ਚ।
ਪੰਧੇਰ ਸਾਹਿਬ, ਵਿਉਂਤ ਕੇ ਚੱਲ ਰਹੇ ਤੇ ਜਿਹੜੇ 26 ਤਰੀਕ ਨੂੰ ਆ, 26 ਤਰੀਕ ਨੂੰ Tractor March ਦਾ ਕੀ ਰੂਪਰੇਖਾ ਰਹੇਗੀ? ਕਿਉਂਕਿ ਟਰੈਕਟਰ ਤੇ ਬਹੁਤ ਸਾਰੇ ਚਲੇ ਗਏ। ਤੁਹਾਡੀ ਜਥੇਬੰਦੀ ਦੀ ਜੇ ਗੱਲ ਕੀਤੀ ਜਾਵੇ ਤਾਂ 40 ਤੋਂ 45% ਲੋਕ ਨੇ ਜਿਹੜੇ ਜਥੇਬੰਦੀ ਦੇ ਬੈਨਰ ਤੇ ਰਹੇ, ਕਈ ਪਿੰਡਾਂ ਤੋਂ ਚਲੇ ਗਏ ਨੇ, ਟਰੈਕਟਰ ਵੀ 20-20, 25-25 ਚਲੇ ਗਏ ਨੇ। ਤਾਂ ਕਿਸ ਤਰ੍ਹਾਂ ਦੀ ਵਿਵਸਥਾ ਕੀਤੀ ਜਾਏਗੀ ਕਿ ਸਾਰੇ ਟਰੈਕਟਰ ਲੈ ਕੇ ਜਾਓਗੇ ਜਾਂ ਦਿੱਲੀ ਦੇ ਵਿੱਚ ਕਿਵੇਂ ਦਾ ਹੋਏਗਾ? ਇਸ ਬਾਰੇ ਜੋ ਤੁਹਾਡੀ ਬਾਕੀ ਜਥੇਬੰਦੀਆਂ ਨਾਲ ਗੱਲਬਾਤ ਹੋਈ ਉਹਦੀ ਤਫਸੀਲ ਨਾਲ ਜਾਣਕਾਰੀ ਦੀ।
ਦੇਖੋ, ਜਿਹੜਾ 26 ਜਨਵਰੀ ਨੂੰ ਅਸੀਂ ਪਰੇਡ ਕਰਨੀ ਆ, ਉਹਦੇ ਵਿੱਚ ਆ ਵੀ ਅਸੀਂ 26 ਜਨਵਰੀ ਨੂੰ ਦਿੱਲੀ ਦੇ ਅੰਦਰ ਜਾ ਕੇ ਪਰੇਡ ਕਰਨੀ ਆ। ਤੋ ਸਾਰੇ ਟਰੈਕਟਰ ਟਰਾਲੀਆਂ ਨਾਲ ਹੀ ਜਾਣਗੇ, ਟਰੈਕਟਰ ਟਰਾਲੀਆਂ ਲਾ ਕੇ ਟਰੈਕਟਰਾਂ ਨਾਲ ਪਰੇਡ ਕਰਾਂਗੇ, ਅੱਗੇ ਦਿੱਲੀ ਵੱਲ ਨੂੰ ਵਧਾਂਗੇ। ਹੁਣ ਸਰਕਾਰ ਇਹਨੂੰ ਕਿਵੇਂ ਲੈਂਦੀ ਆ, ਇਹ ਸਰਕਾਰ ਦਾ ਵੇਖਣਾ। ਇਹ ਤੋਂ ਅਗਾਂਹ ਪੂਰੇ ਦੇਸ਼ ਦੇ ਪ੍ਰੋਗਰਾਮ ਨੇ। ਸੰਯੁਕਤ ਮੋਰਚਾ, ਅਸੀਂ ਸੰਯੁਕਤ ਮੋਰਚੇ ਦਾ ਭਾਵੇਂ ਪਾਰਟ ਨਹੀਂ ਹੈਗੇ, ਪਰ ਸੰਯੁਕਤ ਮੋਰਚੇ ਨਾਲ ਤਾਲਮੇਲਮਾ ਕਰਕੇ ਹੋਰ ਜਥੇਬੰਦੀਆਂ, ਉਗਰਾਹਾਂ ਸਾਡੀ ਜਥੇਬੰਦੀ, ਹੋਰ ਜਥੇਬੰਦੀਆਂ ਰਲ ਕੇ ਚੱਲਦੀਆਂ। ਸੋ ਸਾਂਝਾ ਪ੍ਰੋਗਰਾਮ ਸਾਰੀਆਂ ਜਥੇਬੰਦੀਆਂ। ਆਹ ਜਿਹੜਾ ਪੰਦਰਵਾੜਾ ਅੱਗੇ ਚੱਲੂਗਾ 10 ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ 20 ਤੱਕ, ਉਹ ਇਹਨਾਂ ਨੂੰ ਪੂਰੇ ਦੇਸ਼ ਵਿੱਚ ਕਿਵੇਂ ਪ੍ਰਚਾਰਨਾ, ਕੋਈ ਜ਼ਿਲ੍ਹਿਆਂ ਦੇ ਵਿੱਚ ਮਤਲਬ ਜਿਹੜਾ ਵਾ ਪੂਰੇ ਦੇਸ਼ ਵਿੱਚ ਧਰਨੇ ਲਾ ਲੈਣ, ਕੋਈ ਸੈਮੀਨਾਰ ਕਰਾ ਲੈਣ, ਕੋਈ ਰੋਸ ਮਾਰਚ ਕਰ ਲੈਣ। ਸੋ ਮਤਲਬ ਜਿਹੜਾ ਵਾ ਇਸ ਤਰੀਕੇ ਨਾਲ ਜਿਹੜਾ ਵਾ ਉਹ ਜੋ ਮਰਜ਼ੀ ਕਰ ਸਕਦੇ ਆ। ਸੋ ਇਹ ਤੋਂ ਗਾਹਾਂ 23 ਨੂੰ ਸੁਭਾਸ਼ ਚੰਦਰ ਬੋਸ ਜੀ ਦੀ ਜਯੰਤੀ ਆ ਰਹੀ ਆ, ਉਦਣ ਗਵਰਨਰ ਦੇ ਹਾਊਸ ਵੱਲ ਨੂੰ ਮਾਰਚ ਕੀਤਾ ਜਾਊਗਾ। ਇਹ ਸਾਰੇ ਪ੍ਰੋਗਰਾਮ ਨੇ 26 ਦੀ ਤਿਆਰੀ ਲਈ, ਸਾਰੇ ਪ੍ਰੋਗਰਾਮ ਅਸੀਂ ਕਰ ਰਹੇ ਹਾਂ ਲਗਾਤਾਰ।
26 ਦੀ ਤਿਆਰੀ ਲਈ ਆਲਮੋਸਟ 15-16 ਦਿਨ ਜਿਹੜੇ ਪਏ ਨੇ, ਕੀ ਲੱਗਦਾ ਤੁਹਾਨੂੰ ਕਿ ਇੰਨਾ ਲੰਬਾ ਅੰਦੋਲਨ ਖਿੱਚਿਆ ਜਾ ਸਕਦਾ? ਸਾਰੀਆਂ ਜਿਹੜੀਆਂ ਸਰਦੀ ਤਕਰੀਬਨ ਜਨਵਰੀ ਦੇ ਐਂਡ ਤੱਕ ਸਾਰਾ ਸਰਦੀ ਦਾ ਜ਼ੋਰ ਉਦੋਂ ਤੱਕ ਪੈ ਜਾਣਾ, ਤੇ ਫਿਰ ਤੇ ਕਿਸਾਨ ਜਥੇਬੰਦੀਆਂ ਤੇ ਇਹ ਤੈਅ ਕਰਕੇ ਬੈਠੀਆਂ ਨੇ ਕਿ ਸਰਕਾਰ ਫਿਰ ਹੁਣ ਨਹੀਂ, ਭਾਵੇਂ ਮੀਟਿੰਗਾਂ ਤੁਸੀਂ ਕਰ ਰਹੇ, ਕਿ ਸਰਕਾਰ ਕਿਸੇ ਨਤੀਜੇ ਤੇ ਨਹੀਂ ਅੱਪੜੇਗੀ?
ਦੇਖੋ, 26 ਤੋਂ ਅੱਗੇ ਵੀ ਜਾਊਗਾ, ਸਾਡੇ ਜਾਇਜ਼ੇ 26 ਤੋਂ ਅੱਗੇ ਵੀ ਜਾ ਸਕਦਾ ਹੈ। ਸੋ ਇਹ ਕੋਈ ਵੱਡਾ ਮਸਲਾ ਨਹੀਂ ਹੈ। ਸਰਕਾਰ ਦੀ ਨੀਅਤ ਤੇ ਤੁਸੀਂ ਭਾਜਪਾ ਦੇ 6 ਸਾਲ ਦੇ ਪ੍ਰੋਗਰਾਮ ਦੇਖ ਲਓ, ਜਿਸ ਕਿਸਮ ਦੀ ਉਹਨਾਂ ਦੀ ਨੀਤੀ ਆ, ਨੀਅਤ ਉਹ ਤੋਂ ਲੱਗਦਾ ਵੀ ਉਹਨਾਂ ਨੂੰ ਇਹ ਲੱਗੀ ਜਾਂਦਾ ਵੀ ਅਸੀਂ ਅੰਦੋਲਨ ਨੂੰ ਥਕਾ ਕੇ ਹੰਭਾ ਕੇ ਵਾਪਸ ਕਰ ਦੇਣਾ ਵਾ, ਵੀ ਇਹ ਲੰਮਾ ਨਹੀਂ ਜਾਣਾ।
ਬਟ ਇਹ ਤੇ ਉਹਨਾਂ ਹੀ ਸਟਰੋਂਗ
ਇਹ ਸਟਰੋਂਗ ਹੋ ਰਿਹਾ, ਦੇਸ਼ ਦੇ ਹੋਰਨਾਂ ਹਿੱਸਿਆਂ ਵਿੱਚ ਵੱਧ ਰਿਹਾ ਵਾ। ਸੋ ਐਤਕੀ ਵੱਡੀ ਗੱਲ ਹੋਊਗੀ ਵੀ ਸਾਡੇ ਸਾਬਕਾ ਫੌਜੀ ਨੇ ਪੰਜਾਬ ਤੇ ਹਰਿਆਣੇ ਦੇ ਹੋਰਨਾਂ ਇਹਨਾਂ ਸਟੇਟਾਂ ਵਿੱਚ ਜ਼ਿਆਦਾ ਨੇ, ਉਹ ਵੀ 26 ਦੀ ਪਰੇਡ ਵਿੱਚ ਸ਼ਾਮਲ ਹੋਣਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ, ਉਹਨਾਂ ਦੇ ਆਏ ਵੀ ਇਸ ਨੇ, ਅਸੀਂ ਆ ਰਹੇ, ਬਿਲਕੁਲ ਤੁਸੀਂ ਤਿਆਰੀ ਕਰਕੇ ਟਰੈਕਟਰ ਲੈ ਕੇ ਆਓ। ਉਹ ਕਹਿੰਦੇ 26 ਦੀ ਪਰੇਡ, ਸਾਬਕਾ ਫੌਜੀ, ਕਿਸਾਨ, ਮਜ਼ਦੂਰ, ਸਾਰੇ ਪੰਜਾਬੀ, ਹੋਰਨਾਂ ਹਿੱਸਿਆਂ ਦੇ ਲੋਕ ਐਤਕੀ ਆਪਣੇ ਕਿਸਮ ਦੀ, ਪਹਿਲੋਂ ਤਾਂ ਲੋਕ ਜਿਹੜੀ ਆ ਪਰੇਡ, ਜਿਹੜੀ ਸਰਕਾਰ ਦੀ ਪਰੇਡ ਸੀ, ਜਵਾਨਾਂ ਦੀ ਪਰੇਡ ਵੇਂਹਦੇ ਹੁੰਦੇ ਸੀ, ਐਤਕੀ ਕਿਸਾਨਾਂ ਦੀ ਪਰੇਡ ਵੀ ਵੇਖਣਗੇ। ਸੋ ਉਹ ਪਰੇਡ ਦੀਆਂ ਜਿਹੜੀਆਂ ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ।
ਕਿੱਥੇ ਤੱਕ ਲਾਲ ਕਿਲੇ ਤੱਕ ਜਾਓਗੇ ਜਾਂ ਕੋਈ ਮਿੱਥਿਆ ਜੇ ਕੋਈ ਕਿ ਕਿਉਂਕਿ ਉਸ ਦਿਨ ਗਣਤੰਤਰ ਦਿਵਸ ਆ, ਟਕਰਾਅ ਦੀ ਸਥਿਤੀ ਤਾਂ ਨਹੀਂ ਪੰਧੇਰ ਸਾਹਿਬ ਕਿਤੇ ਬਣ ਸਕਦੀ ਕਿ ਪਰੇਡ ਤੇ ਦੇਸ਼ ਦੀ ਜਿਹੜੀ ਰਸਮੀ ਪਰੇਡ ਵੀ ਹੁੰਦੀ ਆ ਉੱਥੇ ਇੰਡੀਆ ਗੇਟ ਤੇ, ਤਾਂ ਉੱਥੇ ਤੁਹਾਡਾ ਇਸ ਪਾਸੇ ਜਿਹੜਾ ਇਹ ਐਜੀਟੇਸ਼ਨ ਆ, ਇਹਦਾ ਕਿੰਨਾ ਕੁ ਪ੍ਰਭਾਵ ਰਹੇਗਾ ਤੇ ਕੋਈ ਟਕਰਾਅ ਦੀ ਸਥਿਤੀ ਤਾਂ ਨਹੀਂ ਹੋਏਗੀ?
ਦੇਖੋ, ਅਜੇ ਤੱਕ ਕਿਸਾਨਾਂ ਵੱਲੋਂ ਕੋਈ ਟਕਰਾਅ ਨਹੀਂ ਲਿਆ ਜਾਂਦਾ, ਨਾ ਅੱਗੇ ਸਰਕਾਰ ਨਾਲ ਕੋਈ ਟਕਰਾਅ ਦਾ ਵਾ। ਕੱਲ ਵੀ KMP ਦੇ ਉੱਤੇ ਜਿਹੜੀ ਰਿਹਰਸਲ ਕੀਤੀ ਅਸੀਂ, ਸਾਡੇ ਹਜ਼ਾਰਾਂ ਟਰੈਕਟਰ ਗਏ ਨੇ। ਕੋਈ ਤੁਹਾਨੂੰ ਲੱਗਾ ਵਿਘਨ ਕਿਸੇ ਬੰਨੋਂ ਪਿਆ? ਕੋਈ ਵਿਘਨ ਨਹੀਂ ਪਿਆ। ਉਹਨਾਂ ਵੱਲੋਂ ਤੇ ਵਿਘਨ ਪੈਂਦੇ, ਸਾਡੇ ਵੱਲੋਂ ਕੋਈ ਵਿਘਨ ਨਹੀਂ ਪਿਆ। ਅਸੀਂ ਦਿੱਲੀ ਦੇ ਅੰਦਰ ਲਾਲ ਕਿਲਾ ਹੋ ਗਿਆ, ਹੋਰਨਾਂ ਥਾਵਾਂ ਤੇ ਵੀ ਟਰੈਕਟਰ ਮਾਰਚ ਸੜਕ ਕਰਾਂਗੇ, ਟਰੈਕਟਰ ਪਰੇਡ ਹੋਊਗੀ। ਹੁਣ ਟਕਰਾਅ ਲੈਣਾ ਨਾ ਲੈਣਾ ਸਰਕਾਰ ਨੂੰ ਦੇਖਣਾ ਪਊਗੀ। ਉਹਨਾਂ ਪੀਸਫੁਲੀ ਸ਼ਾਂਤਮਈ ਲੋਕਾਂ ਨੂੰ ਅੰਦੋਲਨ ਕਰਨ ਲੱਗਿਆ, ਉਹਨਾਂ ਨੂੰ ਜੇ ਲੱਗਦਾ ਵੀ ਕੁੱਟ ਸਕਦੇ ਹੋ, ਉਹਨਾਂ ਦੀ ਆਪਦੀ ਮਰਜ਼ੀ ਹੈ। ਸ਼ਾਂਤਮਈ ਤਰੀਕੇ ਨਾਲ ਅਸੀਂ ਸਬਰ ਦੇ ਨਾਲ ਸਰਕਾਰ ਦੇ ਜ਼ਬਰ ਦਾ ਮੁਕਾਬਲਾ ਕਰਾਂਗੇ, ਡਾਂਗਾ ਮੰਨ ਕੇ ਡਾਂਗਾ ਖਾਵਾਂਗੇ, ਪਾਣੀ ਸੁੱਟਣਗੇ ਪਾਣੀ ਝੱਲਾਂਗੇ, ਜੋ ਮਤਲਬ ਪੂਰੀ ਪੁਰਅਮਨ ਤਰੀਕੇ ਨਾਲ ਆਪਦਾ ਇਸ ਅੰਦੋਲਨ ਨੂੰ ਅੱਗੇ ਵਧਾਵਾਂਗੇ।
ABP Sanjha, Josh, Jazba, Junoon.